ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਪਿੰਡ ਹਸਨਪੁਰ ਕੰਬੋਆਂ। ਕਿ ਜਿਵੇਂ ਕਿ ਤੁਹਾਨੂੰ ਡੇਲੀ ਦੱਸਿਆ ਜਾਂਦਾ ਹੈ ਕਿ ਘੱਗਰ ਦਰਿਆ ਦੇ ਜੋ ਪਾਣੀ ਦਾ ਲੈਵਲ ਹੈ, ਉਹ ਕਿੰਨਾ ਕੁ ਵੱਧ ਰਿਹਾ ਹੈ ਤੇ ਕਿੰਨਾ ਘਟ ਰਿਹਾ ਹੈ। ਸੋ ਸਵੇਰ ਦੇ ਮੁਤਾ ਸਮੇਂ ਮੁਤਾਬਕ ਅੱਜ ਘੱਗਰ ਲੇ ਦਾ ਜੋ ਪਾਣੀ ਹੈ, ਉਹ ਵੱਧ ਚੁੱਕਿਆ ਹੈ। ਤਕਰੀਬਨ ਇੱਕ ਫੁੱਟ ਪਾਣੀ ਦਾ ਲੈਵਲ ਵੱਧ ਰਿਹਾ ਹੈ। ਸੋ ਆਓ ਤੁਹਾਨੂੰ ਦਿਖਾਈਏ ਵੀ ਕਿੱਥੇ ਅਸੀਂ ਨਿਸ਼ਾਨ ਲਾਇਆ ਸੀ, ਸੋ ਕਿੱਥੇ ਤੱਕ ਉਹ ਪਹੁੰਚ ਚੁੱਕਿਆ ਹੈ। ਜਿਵੇਂ ਕਿ ਇਹ ਦੇਖੋ, ਘੱਗਰ ਦਰਿਆ ਆ ਰਿਹਾ ਹੈ। ਸੋ ਸਵੇਰੇ ਤੁਹਾਨੂੰ ਦਿਖਾਇਆ ਸੀ, ਉਹ ਜੋ ਸਪੈਦਾ ਚਿੱਟਾ ਰਿੰਗ ਆ, ਉਹ ਤੋਂ ਬਹੁਤ ਥੱਲੇ ਸੀਗਾ ਪਾਣੀ, ਤਕਰੀਬਨ ਅੱਧਾ ਪੌਣਾ ਫੁੱਟ ਵੱਧ ਚੁੱਕਿਆ ਹੋਊਗਾ। ਸੋ ਇਹ ਵੀ ਡੰਡਾ ਗੱਡਿਆ ਸੀਗਾ, ਇਹ ਬਿਲਕੁਲ ਖਾਲੀ ਜਗ੍ਹਾ ਤੇ ਸੀ, ਇਹ ਵੀ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਇਹਦੇ ਹਿਸਾਬ ਨਾਲ ਆਪਾਂ ਦੇਖਦੇ ਹਾਂ ਕਿ ਕਿੰਨਾ ਕੁ, ਤਕਰੀਬਨ ਇਹ ਮੰਨ ਕੇ ਚੱਲੋ ਵੀ ਪੌਣਾ ਫੁੱਟ ਪਾਣੀ ਹੈ ਜੋ ਵੱਧ ਚੁੱਕਿਆ ਹੈ ਘੱਗਰ ਦੇ ਵਿੱਚ। ਸੋ ਜਿੰਨੇ ਵੀ ਕਹਿਣਾ ਜਿੰਨੇ ਵੀ ਜੋ ਮਾਰੂ ਇਲਾਕੇ ਦੇ ਵਿੱਚ ਹਨ, ਮਾਰੂ ਜਗ੍ਹਾ ਤੇ ਲੋਕੀ ਰਹਿੰਦੇ ਹਨ, ਉਹ ਆਪਣਾ ਸਮਾਨ ਸੁਰੱਖਿਅਤ ਰੱਖੋ ਤੇ ਸੇਫ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।